ਲੈ ਮਿੱਤਰਾ, ਲੇਟ ਹੋ ਗਏ ਅੱਜ ਤੇ ਦੁਕਾਨ ਖੋਲ ਗਏ। ਪਤਾ ਨਹੀਂ ਗਾਹਕ ਗੂਕ ਕੋਈ ਆਊ ਕਿ ਨਾ, ਪੈਣ ਦੇ ਯਾਰ ਤਾਂ ਗਾਹਕ ਹੀ ਨਹੀਂ ਆਉਂਦਾ। ਇੱਕ ਤਾਂ ਸਫਾਈ ਸਫੂਈ ਵੀ ਕਰਨ ਵਾਲੀ ਪਈ ਆ ਇਹ ਸਾਰੀ। ਓਏ, ਮੱਥਾ ਟੇਕੀਏ ਪਹਿਲਾਂ ਤਾਂ। ਕੋਈ ਚਾਬੀ ਵੀ ਨਾ ਲੈ ਜੇ ਕੱਢ ਕੇ ਕਿਤੇ। ਲੈ ਬਾਬਾ ਕਰੀ ਮਿਹਰ ਕਰਾਂ। ਅਜੇ ਦਾੜੀ ਦੂੜੀ ਆਪਦੇ ਵੀ ਆ ਰਹੀ ਆ, ਵਾਵਾ ਕੱਟਣ ਵਾਲੀ ਆ। ਸਫਾਈ ਸਫੂਈ ਕਰੀਏ ਯਾਰ, ਪਤਾ ਨਹੀਂ ਕੋਈ ਕੰਮ ਵਾਲਾ ਆਊ ਕਿ ਨਾ ਕਰਾਉਣ ਕੰਮ। ਆਏ ਹਾਏ। ਕੰਜਰ ਦਾ ਸਮਾਨ ਵੀ ਆਪਣਾ ਸਾਰਾ ਲਿਆਉਣ ਵਾਲਾ ਹੋ ਰਿਹਾ ਗਾ, ਤਾਂ ਹੀ ਆਪਣੇ ਕੋਲੇ ਗਾਹਕ ਘੱਟ ਪੈਂਦਾ ਗਾ। ਗਰਮੀ ਗੁਰਮੀ ਵੀ ਬਾਹਲੀ ਹੈਗੀ ਯਾਰ, ਕੱਪੜਾ ਵੀ ਕੰਜਰ ਦਾ ਬਦਲਣ ਵਾਲਾ ਹੋ ਰਿਹਾ ਗਾ। ਲਾਈਟ ਹੈ ਹੀ ਨਹੀਂ ਮੈਨੂੰ ਲੱਗਦਾ ਯਾਰ। ਚੱਲ ਦੇਖਦੇ ਆਂ ਕੋਈ, ਡੀਕਦੇ ਆਂ ਜੇ ਕੋਈ ਆਊਗਾ ਤਾਂ ਬੰਦਾ।
ਆ ਦੋ ਦੁਕਾਨਾਂ ਹੀ ਆ ਗਈਆਂ ਇੱਥੇ। ਬਾਈ, ਮੱਦੀ ਦੁਕਾਨ ਆਹੀ ਹੈਗੀ?
ਹਾਂ ਬਾਈ, ਇਹੀ ਹੈ।
ਇਹਦੇ ਸੀਸੇ ਵਾਹਵਾ ਲੱਗੇ ਹੋਏ, ਪੈਸੇ ਨਾ ਵੱਧ ਲੈਂਦਾ ਹੋਵੇ। ਚੱਲ ਇਹਦੇ ਚੱਲਦੇ ਆ। ਹੈਪੀ ਨੇ ਵੀ ਆਖਿਆ ਸੀ, ਕਹਿੰਦਾ ਮੱਦੀ ਕੋਲ ਜਾਈ, ਵਧੀਆ ਕੰਮ ਵਾਲ ਕੱਟਦਾ ਉਹ। ਦੁਕਾਨ ਤੇ ਆ ਬਾਈ?
ਨਾ ਬਾਈ, ਯਾਤਰਾ ਤੇ ਗਿਆ ਹੋਇਆ ਯਾਰ। ਤੈਨੂੰ ਦਿਖਦਾ ਨਹੀਂ ਯਾਰ, ਸਾਹਮਣੇ ਤਾਂ ਹੈਗਾ ਯਾਰ, ਦੁਕਾਨ ਤੇ ਹੀ ਆ, ਹੋਰ ਕਿੱਧਰ ਗਿਆ ਮੈਂ?
ਸੁੱਕੀ ਚਾਹ ਪਾ ਦੇ ਕਿਲੋ ਚੱਲ।
ਸੁੱਕੀ ਚਾਹ ਯਾਰ, ਕੰਮ ਤਾਂ ਮੈਂ ਨਾਈ ਦਾ ਕਰਦਾਗਾ।
ਤੇ ਤੈਨੂੰ ਕਿਹੜਾ ਦੀਂਹਦਾ ਨਹੀਂ, ਵਾਲ ਕਟਾਉਣੇ ਆਗੇ।
ਅੱਛਾ ਅੱਛਾ, ਠੀਕ ਆ, ਬਹਿ ਜਾ ਫਿਰ, ਆ ਜਾ, ਕੱਟ ਦਿੰਨੇ ਆ ਕੋਈ ਨਾ। ਓਏ ਕਿੱਧਰ ਬੈਠੀ ਨਾ ਹੋ ਗਿਆ? ਉਹ ਰੁਕ ਜਾ ਯਾਰ, ਹਜੇ ਸਫਾਈ ਨਹੀਂ ਕੀਤੀ।
ਕਿਹੜੇ ਨੂੰ ਮਤਲਬ ਵਾਲ ਕੱਟੇਗਾ?
ਉਹ ਕੱਟਾਂਗੇ, ਖੜ ਜਾ ਹੁਣੀ। ਹਜੇ
ਇੱਥੇ ਨਾ ਕੋਈ ਪੱਖਾ ਆ, ਨਾ ਕੋਈ ਲਾਈਟ ਆ, ਨਾ ਬੱਲਬ ਆ, ਨਾ ਕੋਈ ਸਮਾਨ ਹੀ ਹੈ ਇੱਥੇ।
ਓਏ ਦੁਕਾਨ ਹੀ ਹੁਣ ਖੋਲੀ ਹੈਗੀ ਹਜੇ, ਬਾਹਲਾ ਕਾਹਲਾ ਤੂੰ ਵੀ।
ਅੱਛਾ।
ਲਾਈਟ ਲਾਉਣੇ ਹੈਗੇ, ਲਾਈਟਾਂ ਹੈਗੀਆਂ, ਸਾਰਾ ਕੁਝ ਇੱਥੇ।
ਲਾ ਲਾਈਟਾਂ ਲਾ ਇੱਥੇ।
ਪ੍ਰਬੰਧ ਸਾਰਾ ਕੁਝ ਰੁਪਈਏ।
ਮੈਂ ਕੰਮ
ਉਹ ਬਹਿ ਜਾ, ਬਹਿ ਜਾ, ਬਹਿ ਜਾ, ਤੱਤਿਆ ਕਾਲਿਆ।
ਉਹ ਮੈਂ ਕੰਮ ਤੇ ਉਲਝਿਆ ਪਿਆ ਹੈਗਾ। ਮਾੜਾ ਛੇਤੀ ਕੱਟੀਂ ਬਾ, ਮੈਂ ਵੋਟਾਂ ਤੇ ਜਾਣਾ, ਇਲੈਕਸ਼ਨ ਚੱਲੀ ਆ, ਤੈਨੂੰ ਵੀ ਪਤਾ।
ਰੁਕ ਜਾ ਹੁਣ, ਤੂੰ ਕਾਹਲੀ ਨਾ ਕਰ, ਤੈਨੂੰ ਐ ਬਣਾ ਦਾਂਗੇ ਜਮਾ।
ਪੈਸੇ ਕਿੰਨੇ ਲਏਗਾ ਬਈ, ਮੈਨੂੰ ਐਂ ਦੱਸ।
ਪੈਸੇ ਤਾਂ 100 ਰੁਪਿਆ ਲੱਗੂਗਾ।
100 ਲਏਗਾ?
ਤੇ 100 ਰੁਪਿਆ ਹੀ ਲੱਗੂ ਹੋਣਾ ਲੈ।
ਇੰਨੇ ਕਿਵੇਂ ਲੈਣਾਗਾ?
ਦੁਕਾਨ ਦਾ ਸਮਾਨ ਤਾਂ ਦੇਖ ਕਿੰਨਾ ਮਹਿੰਗਾ।
ਉਹ ਦੁਕਾਨ ਤੇ ਦੇਖੀ ਇਹਨੇ ਘੰਟੇ ਦੇ ਆਏ ਆ।
ਤੇ ਫੇਰ 100 ਰੁਪਿਆ ਲੱਗੂਗਾ ਇਹ ਵਾਲ ਕਟਾਉਣੇ ਆ।
ਇੰਨੇ ਕਿਵੇਂ ਲੈਣਾ ਤੂੰ? ਬਾਕੀ ਤਾਂ ਘੱਟ ਲੈਂਦੇ ਆ।
ਐਨੇ ਕੰਮ ਮੈਂ ਤਪੇ ਸਿੱਖ ਕੇ ਆਇਆ ਨਾਈ ਤੋਂ, ਲੰਮੇ ਜੇ ਵਾਲਾਂ ਵਾਲੇ ਤੋਂ।
ਮੈਂ ਤਾਂ ਜਾਣਦਾ ਵੀ 100 ਰੁਪਏ ਲਏਗਾ, ਪਹਾੜ ਥੋੜਾ ਹੁੰਦਾ ਕੀ ਆ ਇਹ ਉਹ ਬੂਟਾ ਜਿਹਾ।
ਉਹ ਯਾਰ ਤੂੰ 10 ਘੱਟ ਦੇ ਦੀ, ਕਿਉਂ ਗੁੱਸਾ ਨਾ ਕਰ, ਆ ਜਾ ਬਹਿ ਜਾ।
ਆਏ ਨਹੀਂ ਵੀ, ਮੈਂ ਤਾਂ 50 ਰੁਪਏ ਦੇ ਲੈਣਾ ਲੈ।
ਚੱਲ ਯਾਰ ਤੂੰ ਬਹਿ ਜਾ, 50 ਦੇ ਦੀ ਯਾਰ ਤੂੰ, ਬੌਣੀ ਦਾ ਟਾਈਮ ਆ ਤਾਂ ਕਰਕੇ ਉਹ ਕਰਤਾ।
50 ਰੁਪਏ ਦੇਊ ਮੈਂ। ਕੱਟ ਦੇ, ਬਣਾ ਦੇ ਵਧੀਆ।
ਜੱਤ ਕਰੀ ਫਿਰਦਾ ਐਡੀ ਐਡੀ ਯਾਰ, ਰੁਪਈਏ ਤੂੰ 50 ਹੀ ਦੇਂਗਾ।
ਉਹ ਜੱਟ ਕਿੱਥੇ, ਕੰਮ ਵੀ ਤੂੰ ਦੇਖ ਲੈ ਕਿੰਨੇ ਤਕੜੇ ਬੰਦੇ ਸਿੱਖ ਕੇ ਆਇਆ।
ਕੰਮ ਪਤਾ ਮੈਂ ਇੱਕ ਬੰਦੇ ਤੋਂ ਤਪਿਓਂ ਸਿੱਖ ਕੇ ਆਇਆ ਮੈਂ।
ਫਿਰ ਤਾਂ ਹੀ ਤਾਂ ਮੈਂ ਕਹਿਣਾ ਹੈਗਾ ਵਧੀਆ ਕੱਟ। ਆਹ ਟੂਬ ਜੀ ਵੀ ਲਾ ਦੇ।
ਓਏ ਟੂਪ ਜਿਹਨੂੰ ਰੁਪਈਏ ਦਾ ਤੂੰ 50 ਦੇਣੇ ਆ ਇਹ।
ਉਹ ਤੂੰ ਕੱਟ ਦੇ ਚੱਲ, ਕਿਹੜੇ ਟੂਬ ਵਾਲਾ ਤੂੰ ਹੈ ਨਹੀਂ ਬਾਲ ਕੰਮ ਹੋਣਾ ਬਾਲ ਕਟਾਉਣ ਵਾਲਾ।
ਹੋਰ ਮੱਦੀ, ਕੀ ਹਾਲ ਨੇ?
ਠੀਕ ਆ ਬਾਈ, ਠੀਕ ਆ, ਵਧੀਆ ਵਧੀਆ ਵਧੀਆ।
ਹੋਰ ਵਧੀਆ? ਉਹ ਬਾਲੇ ਦਿਨਾਂ ਬਾਅਦ ਦਿਖਿਆ ਯਾਰ।
ਉਹ ਯਾਰ ਮੈਂ ਕੰਮ ਗਿਆ ਹੋਇਆ ਸੀਗਾ ਯਾਰ, ਦੁਕਾਨ ਤੇ ਗਾਹਕ ਆਉਂਦਾ ਨਹੀਂ ਹੈਗਾ, ਤਾਂ ਕਰਕੇ ਯਾਰ ਫਿਰ।
ਅੱਛਾ।
ਹੈ ਹੀ ਨਹੀਂ ਕੰਮ ਵਾਲਾ, ਹੈ ਕਿਹੜੇ ਬਾਲ ਕੱਟਣ ਵਾਲਾ।
ਉਹ ਗੋਲ ਜਿਹਾ ਕੰਘਾ ਪਿਆ ਹੁੰਦਾ ਸੀ ਇੱਥੇ।
ਉਹ ਗੋਲ ਕੰਘਾ ਯਾਰ ਕਿਹੜਾ ਇੱਥੇ ਆਹੀ ਹੈਗਾ, ਗੋਲ ਕੰਘੇ ਨੂੰ ਰੁਪਈਏ ਦਾ ਹਜੇ 50 50 ਮਸਾ ਦਿੰਦੇ ਆ।
ਇਹ ਗੋਲ ਕੰਘਾ ਕਿਹੜਾ ਇਹ?
ਉਹ ਆਹ ਦੇਖ ਲੋ ਰੱਖਿਆ ਪਤੰਦਰਾ, ਮੈਨੂੰ ਵੀ ਜਵਾਬ ਦੇਈ ਜਾਂਦਾ ਤੂੰ ਓਏ।
ਉਹ ਯਾਰ ਪਿਆ ਕੱਟ ਲੈ, ਚਲ ਕਾਹਨੂੰ ਉਹ ਕਰਨਾ ਯਾਰ, ਮਾਰ ਲਾ ਸਿਰ 'ਚ ਇੱਥੋਂ ਚੱਕ ਕੇ।
ਰਹਿਣਾ ਕਿੱਥੇ ਆ?
ਹਾਂ, ਇੱਥੇ ਹੀ ਹੁੰਨੇ ਹੈਗੇ।
ਰਹਿਣਾ ਕਿੱਥੇ ਅੱਜ ਕੱਲ੍ਹ? ਅੱਛਾ, ਹੋਰ?
ਵਧੀਆ ਵਧੀਆ, ਤੂੰ ਦੱਸ, ਵਾਲ ਕਟਾਉਣੇ ਆ?
ਵਾਲ ਕਟਾਉਣੇ ਆ ਯਾਰ।
ਵਾਲ ਕੱਟਦਾ ਯਾਰ ਇਹਦੇ ਕੱਟਦਾ।
ਵਾਲ ਕੱਟਣ ਵਾਲੀ ਆਊਗਾ ਇੱਥੇ, ਦੂਜਾ ਬੰਦਾ ਕਿਹੜਾ ਆਊਗਾ?
ਉਹ ਬਹਿ ਜਾ ਟੇਕੇ ਜੇ ਕਟਾਉਣੇ ਆ, ਹੁਣ ਤਾਂ ਕਹਿੰਦਾ ਸੀ ਬਾਹਲੀ ਕਾਹਲੀ ਹੈਗੀ।
ਆਖੇ ਵਾਲ ਕਟਾਉਣਾ ਦੱਸੋ ਉਹਨੂੰ ਲੈ।
ਤੂੰ ਦੁਕਾਨ ਘੱਟ ਖੋਲਦਾ ਯਾਰ ਮੱਦੀ ਤੂੰ।
ਸ਼ੈਡਾਂ ਦੱਸ ਦੇ ਠੀਕ ਆ, ਹੁਣ ਫੇਰ ਕਹੀ ਜਾਵੇਂ ਕਿਤੇ।
ਓਕੇ, ਜਮਾ ਜਮਾ ਫਿੱਟ ਹੈ।
ਬਾਕੀ ਬੈਠਾ ਰਹੂੰ ਤਾਂ ਮੈਂ ਆਪਦੇ ਹਿਸਾਬ ਨਾਲ ਹੀ ਕਰੂੰਗਾ।
ਮੈਂ ਮੱਦੀ ਓਏ, ਉਹ ਮੱਦੀ।
ਵਾਲ ਤਾਂ ਤੇਰੇ ਖਰਾਬ ਕਰ ਰੱਖਿਆ, ਕੀ ਕਰਿਆ, ਰੰਗ ਕਰਾਇਆ ਸੀ ਇਹਨਾਂ ਨੂੰ, ਐਂ ਕਰ ਰੱਖਿਆ
ਨਾ ਜੀ, ਲੋੜ ਆ ਮੱਚ ਗਏ।
ਹਾਂ ਮੱਦੀ ਓਏ, ਦੁਕਾਨ ਦਕੂਨ ਖੋਲ ਲਿਆ ਕਰ ਪਤੰਦਰਾ।
ਲੋ। ਹਾਂ, ਉਹ ਦੁਕਾਨ ਯਾਰ ਸਮਾਨ ਲਿਆਉਣ ਵਾਲਾ ਹੋ ਰਿਹਾ, ਸਮਾਨ ਮੁੱਕਿਆ ਪਿਆਗਾ।
ਤੇਰੇ ਵੀ ਕੰਮ ਕਰਨ ਦੇ ਲੱਛਣ ਜੇ ਹੈ ਨਹੀਂ ਹਨਾ।
ਹੋਰ ਕੀ ਕਰੀਏ ਯਾਰ, ਫਿਰ ਕਬੀਲਦਾਰੀ ਟਾਈਟ ਹੋ ਰਹੀ ਹੈ ਯਾਰ, ਸਮਾਨ ਹੈ ਨਹੀਂ ਦੁਕਾਨ ਤੇ।
ਇਹੀ ਤਾਂ ਮੈਂ ਆਖੀ ਜਾਂਦਾ।
ਕਬੀਲਦਾਰੀ ਆਪੇ ਲੈਣਾ ਦੁਕਾਨ ਤੇ ਤਾਂ ਤੂੰ ਬਣਾਉਂਦਾ ਨਹੀਂਗਾ।
ਲੈ ਚੱਲ ਡੰਡੀ ਰਗੜ ਕੇ ਨਾ, ਹੋ ਗਿਆ ਕੰਮ ਤੇਰਾ।
ਚੰਗਾ। ਪੰਤੀ ਸੀ ਇਹ ਤਾਂ।
ਬਾਲ ਬੂਲ ਵੀ ਝਾੜ ਸ਼ਰਟਾਂ ਲਪੇਟਤੀਆਂ। ਮੈਨੂੰ ਤਾਂ ਇੱਕ ਸ਼ਰਟ ਨਹੀਂ ਲਿਬੜਨੀ। ਆ ਲੈ ਪੈਸੇ।
ਲਿਆ ਕੇ।
ਆ ਲੈ।
ਉਹ ਖੁੱਲੇ ਨਹੀਂ ਹੈਗੇ।
ਮੈਂ ਆਲਾ ਖੁੱਲੇ ਨਹੀਂ ਹੈਗੇ।
ਖੁੱਲੇ ਹੁਣ ਮੇਰੇ ਕੋਲੇ ਵੀ ਨਹੀਂ ਹੈਗੇ ਯਾਰ।
ਠੱਗ ਨਾਈ ਨੂੰ ਫਸ ਗਏ।
ਤੇਰੇ ਕੋਲੇ ਹੈਗੇ ਆ ਯਾਰ 50 ਰੁਪਏ?
ਆ ਪਾਸੇ ਕਰ ਯਾਰ, ਮੈਂ ਦੇਖਦਾਗਾ।
ਉਹ ਆਪਾਂ ਬਾਅਦ ਚ ਕਰ ਲਾਂਗੇ ਦੇਈ।
ਇਹ ਤਾਂ ਬੰਦਾ ਗਲਤ ਆ ਬਈ, ਇਹ ਨਹੀਂ ਬਾਲ ਕੱਟਣ ਵਾਲਾ।
ਓਏ ਸਵੇਰੇ ਸਵੇਰੇ ਬਾਉਣੀ ਨਹੀਂ ਹੋਈ ਸੀ ਹਜੇ।
ਆ ਲੈ ਯਾਰ।
ਪੈਸੇ ਤਾਂ ਹੈ ਨਹੀਂ ਗੇ।
ਆ ਲੈ ਤੂੰ ਜਾ ਯਾਰ, ਗਾਹਕ ਖਰਾਬ ਕਰੀ ਜਾਂਦਾ।
ਚੰਗਾ।
ਲੈ।
ਬਾਲ ਤਾਂ ਤੇਰੇ ਯਾਰ ਕੱਟੇ ਲੱਗਦੇ ਹੈਗੇ ਪਹਿਲਾਂ ਵੀ।
ਉਹ ਬਾਲ ਤਾਂ ਕੱਟੇ ਹੈਗੇ।
ਕਿਤੋਂ ਕਟਾ ਲਏ ਤੂੰ?
ਉਹ ਤਾਂ ਯਾਰ ਤੂੰ ਹੈ ਨਹੀਂ ਸੀਗਾ, ਫਿਰ ਮੈਨੂੰ ਹੋਰ ਤੋਂ ਕਟਾਉਣੇ ਪਏ, ਉਹਨੇ ਖਰਾਬ ਜੇ ਕਰਤੇ। ਉਹ ਪਹਿਲਾਂ ਮੱਦੀ ਇੱਕ ਕੰਮ ਕਰ ਯਾਰ।
ਹਾਂ।
ਆ ਕੱਪੜਾ ਬਦਲ ਯਾਰ, ਦੇਸਾਂ ਦੇ ਤਾਂ ਵਾਲ ਆ ਇਹਦੇ ਵਿੱਚ, ਨਾਲੇ ਮੁਸ਼ਕ ਮਾਰੀ ਜਾਂਦੀ ਆ।
ਉਹ ਬਾਲ ਝਾੜ ਦਿੰਨੇ ਆ ਇਹਦੇ ਨਾਲ।
ਉਹ ਝਾੜ ਦੇ ਨਹੀਂ ਯਾਰ, ਤੂੰ ਬਦਲ ਕੇ ਹੋਰ ਲਾ ਬਸ, ਮੈਂ ਨਹੀਂ ਇਹ ਲਵਾਉਂਦਾ ਯਾਰ।
ਉਹ ਯਾਰ ਐਂ ਕਿਉਂ ਕਰਦੇ ਹੁੰਦੇ ਹੋ ਤੁਸੀਂ ਯਾਰ?
ਯਾਰ ਤੂੰ ਧੋ ਧੂ ਲਿਆ ਕਰ ਪਤੰਦਰਾ, ਜਿੱਦ ਦੀ ਦੁਕਾਨ ਕੀਤੀ ਹੈ ਮੈਨੂੰ ਲੱਗਦਾ ਇਹ ਤੂੰ ਧੋਤੀ ਨਹੀਂਗਾ।
ਉਹ ਕੱਪੜਾ ਤਾਂ ਅਸੀਂ ਆਹੀ ਲਾਉਣੇ ਹੁੰਦੇ ਆ ਸਾਰਿਆਂ ਦੇ।
ਫਿਰ ਧੋ ਤਾਂ ਲਿਆ ਕਰ ਪਤੰਦਰਾ, ਕਿੰਨੀ ਮੁਸ਼ਕ ਮਾਰੀ ਜਾਂਦੀ ਆ, ਸਾਰੇ ਕੱਪੜੇ ਖਰਾਬ ਕਰਤੇ ਪਤੰਦਰ ਨੇ।
ਚਲ ਆਹ ਲਾ ਦਿੰਨੇ ਆ ਫਿਰ।
ਹਾਂ, ਤੇ ਵਧੀਆ ਕੱਪੜਾ ਰੱਖਿਆ ਕਰ ਯਾਰ ਤੂੰ।
ਵਧੀਆ ਆਹ ਦੇਖ ਲੈ, ਵਧੀਆ ਕੱਪੜਾ ਗਾ।
ਹਾਂ, ਆਹ ਠੀਕ ਹੈਗਾ, ਉਹਦੇ ਦੇਸਾਂ ਦੇ ਤਾਂ ਵਾਲ ਸੀਗੇ ਇਹਦੇ ਚੋਂ।
ਓਏ ਅਸੀਂ ਇਹ ਹਰੇਕ ਬੰਦੇ ਦੇ ਲਾਉਂਦੇ ਨਹੀਂ ਆ ਕੱਪੜਾ, ਅਸੀਂ ਇਹ ਜਿਹਦੇ ਨਾਲ ਜਾਣ ਪਛਾਣ ਆ ਜਾਂ 2 ਰੁਪਏ ਵੱਧ ਦਿੰਦਾ ਜਿਹੜਾ, ਉਹਦੀ ਲਾਉਣੇ ਹੈਗੇ। ਤੁਸੀਂ ਯਾਰ ਰੁਪਈਏ ਦਾ ਪੂਰੇ ਸੂਰੇ ਦਿੰਦੇ ਹੋ।
ਪਤੰਦਰਾ, ਮੈਂ ਤੇਰੇ ਨਾਲ ਕਿਤੇ ਰੁਪਈਆ ਦਾ ਕੀਤਾ ਓਏ?
ਉਹ ਚੱਲ ਫਿਰ ਤਾਂ ਹੀ ਕੱਪੜਾ ਵੀ ਬਦਲਤਾ ਆਪਾਂ।
ਮੇਰੀ ਗੱਲ ਸੁਣ, ਉਹਨੇ ਵੜਤਾ ਜੂੜ, ਸੈਟਿੰਗ ਜੀ ਕਰਦੇ ਵਧੀਆ, ਨਾਲੇ ਮੁੱਛਾਂ ਮੱਛਾਂ ਬਣਾ ਦੇ।
ਗੁੱਸੇ ਕਾਹਨੂੰ ਹੁੰਦਾ ਯਾਰ?
ਹੁਣ ਤੈਨੂੰ ਪਤਾ ਵੋਟਾਂ ਦਾ ਕੰਮ ਹੈ, ਵੋਟਾਂ ਵੋਟਾਂ
ਤੂੰ ਮੈਂ ਕਿਹਾ ਦੇਖਦਾ ਤਾਂ ਜਾਈ, ਆਪਾਂ ਗੱਲ ਬਣਾ ਦਾਂਗੇ।
ਵੋਟਾਂ ਵੋਟਾਂ ਮੰਗਣ ਜਾਈਦਾਗਾ, ਠੀਕ ਹੈ? ਐ ਘੈਂਟ ਜਿਹਾ ਬਣਾ ਦੇ।
ਕੋਈ ਸਕਰੱਬ ਤਾਂ ਨਹੀਂ ਮਲਣਾ?
ਸਾਰਾ ਕੁਝ ਕਰਦੇ, ਬਸ ਐ ਬਣਾ ਦੇ ਤੂੰ। ਵੋਟਾਂ ਮੰਗਣ ਜਾਣਾ ਹੈਗਾ, ਕਈ ਵਾਰੀ ਕੋਈ ਕਰਨਾ ਪੈ ਜਾਂਦਾ ਹੇਠ ਉੱਤੇ, ਤੈਨੂੰ ਪਤਾ।
ਆਹ ਜੜ ਵੱਢੀ ਪਈ ਆ ਯਾਰ ਤੂੰ।
ਹੋਰ ਯਾਰ ਤੇ ਮੈਂ ਓਏ ਤੂੰ 3 ਦਿਨ ਹੋ ਗਏ ਦੁਕਾਨ ਹੀ ਨਹੀਂ ਖੁੱਲੀ ਯਾਰ, ਇਹ ਤਾਂ ਮਜਬੂਰੀ ਹੋ ਗਈ।
ਮੇਰੇ ਕੋਲੇ ਆਉਂਦਾ ਆਉਂਦਾ ਕਿਹਨੂੰ ਫਸ ਗਿਆ ਯਾਰ ਜਾ। ਉਹ ਮੈਂ ਕੰਮ ਗਿਆ ਹੋਇਆ ਸੀਗਾ।
ਤੇ ਮੁੱਛਾਂ ਮੱਛਾਂ ਕਰਦੀਆਂ ਚੰਗੀਆਂ ਤਰ੍ਹਾਂ, ਕੁੰਡੀਆਂ ਬਣਾ ਦੀ ਕਰਾਂ।
ਆਦਾ ਤੂੰ ਜੜ ਵਢਾਈ ਫਿਰਦਾ ਜਮੀ ਯਾਰ।
ਉਹ ਯਾਰ ਉਹ ਤਾਂ ਮੈਂ ਤੇਥੋਂ ਬਿਨਾਂ ਤਾਂ ਕੰਮ ਹੀ ਨਹੀਂ ਕਰਾਉਂਦਾ, ਤੈਨੂੰ ਪਤਾ ਤਾਂ ਹੈਗਾ। ਤੇਰੇ ਤਾਂ ਕਿਤੇ ਕਟਿੰਗ ਕਰਾਈ ਹੈ ਤੇਥੋਂ ਬਿਨਾਂ? ਹੈਂ?
ਹੁਣ ਤੈਨੂੰ ਕੀ ਆਖਾਂ ਯਾਰ, ਜੇ ਤੂੰ ਬਾਗੀ ਹੋਰ ਬੰਦੇ ਕੋਲੇ ਗਿਆ ਯਾਰ।
ਉਹ ਵਗਤਾ ਗਿਆ, ਤੂੰ ਵੀ ਖੋਲਿਆ ਕਰ ਦੁਕਾਨ ਯਾਰ, ਦੁਕਾਨ ਤਾਂ ਤੂੰ ਖੋਲਦਾ ਨੀ।
ਕਾਹਦੀ ਲਿਆ ਜਾ ਯਾਰ, 2 ਦਿਨ ਖੜ ਕੇ ਕੰਮ ਕਰਾ ਲੈਂਦਾ ਯਾਰ ਤੂੰ।
ਪਤੰਦਰਾ ਮੈਂ 4 ਦਿਨ ਹੋ ਗਏ ਖੜੇ ਨੂੰ। ਹੁਣ ਆ ਵੋਟਾਂ ਕਰਕੇ ਵੋਟਾਂ ਵਾਲਿਆਂ ਦੇ ਨਾਲ ਜਾਣਾ ਪੈਂਦਾ, ਤੈਨੂੰ ਪਤਾ ਆਪਣਾ ਬੰਦਾ ਖੜਾ ਵੋਟਾਂ ਦੇ ਵਿੱਚ, ਮੇਨ ਬੰਦਾ ਆਪਣਾ।
ਕਿਹੜਾ ਜਿੱਤੂ ਫਿਰ ਐਤਕੀ?
ਜਿੱਤੂ ਦਾ ਭਰਾਵਾ ਕਿਹੜਾ ਮੁਕਾਬਲਾ ਫੁੱਲ ਹੀ ਮੁਕਾਬਲੇ 'ਚ ਹੀ ਆ ਉਹ ਤਾਂ, ਹੁਣ ਆਪਾਂ ਨੂੰ ਆਉਣ ਵਾਲੇ ਤਰੀਕ ਹੀ ਦੱਸੂਗੀ।
ਅੱਛਾ।
ਹੂੰ, ਪੂਰਾ ਜ਼ੋਰ ਲੱਗ ਰਿਹਾ ਸਾਰੀਆਂ ਤਰ੍ਹਾਂ ਦਾ।
ਉਹ ਮੱਦੀ।
ਹਾਂ।
ਆ ਡਰੈਲ ਡਰੂਲ ਮਾਰ ਕੇ ਵਾਲ ਖੜੇ ਕਰਦੀ, ਚੰਗਾ?
ਡਰੈਲ ਤਾਂ ਮਾਰ ਦਿੰਨੇ ਆ, ਡਰੈਲ ਦੇ ਰੁਪਈਏ ਅਲੱਗ ਲੱਗਣਗੇ।
ਗੱਲ ਸੁਣ ਓਏ, ਤੂੰ ਵੱਡਾ ਦਿੱਲੀ ਵਾਲਾ ਬਣਦਾ, ਤੂੰ ਮਹੀਨੇ ਬਾਅਦ ਆ ਕੇ ਤੂੰ ਸਾਡੇ ਤੋਂ ਸਾਰਾ ਕੁਝ ਕੱਢਣਾ ਹੈਗਾ।
ਮਹੀਨੇ ਬਾਅਦ ਕਿਉਂ ਯਾਰ, ਇਹ ਤਾਂ ਹੁਣ ਹੈਗਾ ਹੀ ਆ, ਸਾਰੇ ਦੁਕਾਨਾਂ ਵਾਲੇ ਹੀ ਕਰਦੇ ਹੈਗੇ ਆ।
ਕੋਈ ਨਹੀਂ ਕਰਦਾ, ਹੁਣ ਤੂੰ ਬਦਲਦਾ ਤੁਰਿਆ ਜਾਂਦਾ, ਤੂੰ ਗਾਹਕ ਖਰਾਬ ਕਰੀ ਜਾਂਦਾ, ਤਾਂ ਹੀ ਤੇਰੇ ਕੋਲ ਹੁਣ ਆਉਂਦਾ ਨਹੀਂ ਕੋਈ।
ਉਹ ਚੱਲ ਤੂੰ 10 ਰੁਪਈਏ ਊਂ ਘੱਟ ਦੇ ਦੀ।
10 ਰੁਪਏ ਕੀ, ਮੈਂ ਨਹੀਂ ਦਿੰਦਾ ਡਰੈਲ ਡਰੂਲ ਦੇ, ਡਰੈਲ ਮਾਰ ਕੇ ਰੱਖ।
ਚੰਗਾ ਯਾਰ, ਮਰਜ਼ੀ ਆ ਤੇਰੀ ਭਰਾਵਾ। ਐਂ ਕਰਦੇ ਹੋ ਤੁਸੀਂ ਇੱਕ ਤਾਂ ਯਾਰ ਗਰੀਬ ਬੰਦੇ ਨਾਲ।
ਓਏ ਪਤੰਦਰਾ, ਉਹੀ ਕੀ ਖਾ ਕੇ ਆ, ਚਾਹ ਪਾਣੀ ਪੀਆ ਕਰੇ ਦਾ ਪਲੱਗ ਪਲੁੱਗ ਪਾ ਲਾ।
ਓਏ ਖੜ ਜਾ।
ਉਹ ਸੇ
ਪਾਵਾਂਗੇ ਪਾਵਾਂਗੇ।
ਤੂੰ ਉਹ ਮੱਦੀ ਨਹੀਂ ਰਹਿ ਗਿਆ ਪਹਿਲਾਂ ਵਾਲਾ ਯਾਰ।
ਯਾਰ ਤੇਰੀ ਹੋਰ ਨੇ ਵਰਤੀ, ਗੁੱਸਾ ਤੂੰ ਮੇਰੇ ਤੇ ਕੱਢੀ ਜਾਂਦਾ ਵਾਲਾਂ ਦਾ।
ਉਹ ਸਾਰਾ ਤੇਰੇ ਤੇ ਹੀ ਕੱਢਾਂਗੇ, ਤੂੰ ਆਉਂਦਾ ਨਹੀਂ ਗਾ ਦੁਕਾਨ ਤੇ ਯਾਰ। ਜਿੱਦੇ ਦਾ ਤੂੰ ਵਿਆਹ ਕਰਾਇਆ ਨਾ, ਉਹਦੇ ਨਾਲ ਤੂੰ ਦੁਕਾਨ ਤੇ ਬਹੁਤ ਘੱਟ ਖੜਦਾ ਹੈਗਾ।
ਉਹ ਬਾਈ ਕਬੀਲਦਾਰੀ ਤੈਨੂੰ ਪਤਾ, ਸਾਰਾ ਕੁਝ ਦੇਖਣਾ ਪੈਂਦਾ।
ਤੈਨੂੰ ਉਹ ਨਹੀਂ ਕਹਿੰਦੀ ਵੀ ਮੈਨੂੰ ਖਵਾਵੇਂਗਾ ਕੀ ਓਏ? ਸਾਰਾ ਦਿਨ ਉਹਦੇ ਸਰਾਣੇ ਬੈਠਾ ਰਹਿਣਾ ਹੈਗਾ।
ਓਏ ਘਰੇ ਕਾਹਨੂੰ ਹੁੰਨਾ ਮੈਂ? ਮੈਂ ਕੰਮ ਤੇ ਗਿਆ ਹੋਇਆ ਸੀ ਕਿਤੇ।
ਜਿੱਦੇ ਦਾ ਵਿਆਹ ਕਰਾਇਆ ਤੂੰ ਦੁਕਾਨ ਮਹੀਨੇ ਚ ਪਹਿਲਾਂ 8 ਦਿਨ ਖੋਲਦਾ ਹੁੰਦਾ ਸੀ, ਹੁਣ 8 ਦਿਨ ਵੀ ਨਹੀਂ ਖੋਲਦਾ ਪਤੰਦਰਾ। ਮੱਦੀ ਓਏ।
ਹਾਂ।
ਵਿਆਹ ਕਰਾ ਕੇ ਤੂੰ ਦੁਕਾਨ ਨੂੰ ਭੁੱਲ ਗਿਆ ਕੰਜਰ ਦਿਆ, ਤੇ ਕਿਤੇ ਬਹੂ ਨੂੰ ਨਾ ਕਿਤੇ ਭੁੱਲਿਆ ਈ।
ਉਹ ਨਹੀਂ ਭੁੱਲਦੇ ਆ।
ਤੇਰੇ ਵਰਗੇ ਦਾ ਪਤਾ ਹੀ ਨਹੀਂ ਚਲਾਉਂਦਾ ਬੰਦੇ ਦਾ।
ਉਹ ਜਦੋਂ ਕੰਮ ਹੀ ਆਪਣਾ ਇਹ ਹੈਗਾ।
ਕੰਮ ਤਾਂ ਹੈਗਾ ਗਾ, ਫਿਰ ਦੁਕਾਨ ਖੋਲਿਆ ਕਰ ਜੇ ਤੇਰਾ ਕੰਮ ਇਹ ਹੈਗਾ।
ਦੁਕਾਨ ਖੋਲਦੇ ਹੁੰਨੇ ਹੈਗੇ, ਸਮਾਨ ਲੈਣ ਗਿਆ ਹੋਇਆ ਸੀਗਾ, ਰੁਪਈਏ ਨਹੀਂ ਸੀਗੇ ਕੋਲੇ।
ਸਾਲੀਆਂ ਸੂਲੀਆਂ ਕਿੰਨੀਆਂ ਕਰਵਾ ਤੇਰੀਆਂ?
ਸਾਲੀਆਂ ਮੇਰੀਆਂ ਹੈਗੀਆਂ ਤਿੰਨ।
ਆਉਂਦੀਆਂ ਜਾਂਦੀਆਂ ਨਾ?
ਹੈਂ?
ਆਉਂਦੀਆਂ ਜਾਂਦੀਆਂ ਨਾ?
ਲੈ ਹੋਰ ਆਉਂਦੇ ਆ, ਵਰਤਦੇ ਆ ਯਾਰ, ਉਹੀ ਗੱਲਾਂ ਕਰਦਾ ਤੂੰ।
ਤਾਂ ਤਾਂ ਕੰਜਰ ਦਾ ਤੂੰ ਦੁਕਾਨ ਨਹੀਂ ਖੋਲਦਾ, ਕਦੇ ਇੱਕ ਆ ਜਾਂਦੀ ਹੋਣੀ, ਕਦੇ ਦੂਜੀ ਆ ਜਾਂਦੀ ਹੋਣੀ ਉਹਨਾਂ।
ਓਏ ਨਾ ਨਾ, ਐ ਨਹੀਂ ਯਾਰ, ਐ ਤਾਂ ਸਾਰਾ ਕੁਝ ਦੇਖਣਾ ਪੈਂਦਾ, ਕਬੀਲਦਾਰੀ ਵੀ ਘਰ ਦੀ ਦੇਖਣੀ ਪੈਂਦੀ ਆ, ਆਪਦਾ ਕੰਮ ਵੀ ਦੇਖਣਾ ਪੈਂਦਾ ਨਾਲ।
ਕੰਜਰ ਦਾ ਤੂੰ ਕੰਮ ਕਰ ਲੈ, ਨਹੀਂ ਉਹ ਭਾਜੂਗੀ। ਤੂੰ ਦੁਕਾਨ ਤਾਂ ਖੋਲਦਾ, ਇਹਨੂੰ ਖਵਾਵੇਂਗਾ ਕੀ?
ਤੂੰ ਸਿਰ ਸਿੱਧਾ ਰੱਖ ਯਾਰ, ਫੇਰ ਆਖੇਂਗਾ ਕੈਂਚੀ ਵੱਜ ਗਈ ਕਿਤੇ। ਗੱਲਾਂ ਬਾਹਲੀਆਂ ਮਾਰਦਾ ਤੂੰ।
ਉਹ ਗੱਲਾਂ ਕੰਜਰ ਦਾ ਤੇਰੇ ਫਾਇਦੇ ਦੀ ਨਹੀਂ ਕਰਦੇ ਆਂਗੇ ਵੀ ਦੁਕਾਨ ਤੇ ਬਹਿ ਜਾ ਕਰ ਤੂੰ, ਹੈਂ?
ਦੁਕਾਨ ਤੇ ਤਾਂ ਯਾਰ ਬਸ ਲੋਟ ਹੀ ਨਹੀਂ ਆਉਂਦੇ ਹੋਰ ਕੰਮ ਯਾਰ।
ਹੋਰ ਨੂੰ ਤੇਰੇ ਬੜੇ ਟਰਾਲੇ ਚੱਲਦੇ ਆ ਕੰਜਰ ਦਾ, ਜਦੋਂ ਤੈਨੂੰ ਦੇਖਦੇ ਆ ਪਿਆ ਬੈੱਡਾਂ ਤੇ ਬਹੂ ਕੋਲੇ ਹੁੰਦਾ ਹੈਗਾ। ਤੂੰ ਦੁਕਾਨ ਖੋਲ ਲਿਆ ਕਰ ਦੁਕਾਨ।
ਓਏ ਹੋਰ ਕੰਮ ਯਾਰ, ਕੰਮ ਹੋਰ ਬਥੇਰੇ ਹੁੰਦੇ ਹੈਗੇ, ਰਿਸ਼ਤੇਦਾਰੀ ਚ ਗਿਆ ਹੋਇਆ ਸੀਗਾ, ਨਾਲੇ ਸਮਾਨ ਲੈ ਕੇ ਆਏਗਾ ਉਧਰੋਂ।
ਉਹ ਤਾਂ ਕਹਿੰਦੀ ਹੁੰਦੇ ਆ, ਕਹਿੰਦੇ ਜਦੋਂ ਵਿਆਹ ਕਰਾ ਲਿਆ ਬੰਦਾ ਕੰਮ ਦਾ ਨਹੀਂ ਹੈਗਾ। ਉਹ ਗੱਲ ਸੱਚੀ ਹੋ ਗਈ, ਸਿਆਣਿਆਂ ਦੀ ਗੱਲ ਤੂੰ ਸੱਚੀ ਕਰਤੀ। ਪਤੰਦਰਾ ਜਿੱਦੇ ਦਾ ਵਿਆਹ ਕਰਾਇਆ ਤੂੰ ਦੁਕਾਨ ਤੇ ਨਹੀਂ ਵੜਦਾ। ਹੁਣ ਜੇ ਤੇਰੇ ਇਹੀ ਲੱਛਣ ਰਹੇ ਨਾ, ਤਾਂ ਤੇਰੇ ਕੋਲ ਆਉਣੋਂ ਹਟਣਾ ਪਊਗਾ।
ਮਰਜ਼ੀ ਆ ਭਰਾਵਾ ਤੁਹਾਡੀ।
ਆਹ ਦੇਖ ਹੁਣ ਬਣੀ ਨਾ ਗੱਲ ਆ।
ਠੀਕ ਆ ਹੁਣ?
ਉਹਨੇ ਤਾਂ ਡੰਡ ਜਿਹਾ ਲਾਤਾ।
ਓਏ ਤੁਸੀਂ ਬੰਦਿਆਂ ਕੋਲ ਹੀ ਗਲਤ ਕੋਲੇ ਜਾਂਦੇ ਹੋਗੇ।
ਯਾਰ ਤੂੰ ਆਉਂਦੀ ਨਹੀਂ ਗਾ, ਤੇਰੇ ਕੋਲੇ ਆਉਣ ਤਾਂ।
ਓਏ ਕੰਮ ਤੁਹਾਡਾ ਮੈਂ ਹੀ ਕਰਦਾ ਵਧੀਆ ਅਸਲ।
ਆਹ।
ਉਹ 10 ਰੁਪਏ ਤਾਂ ਹੋਰ ਦੇ ਜਾਂਦਾ।
ਉਹ ਬਸ ਯਾਰ ਠੀਕ ਆ ਯਾਰ।
ਤਾਂ ਹੀ ਤਾਂ ਫਿਰ ਮੈਂ ਦੁਕਾਨ ਨਹੀਂ ਖੋਲਦਾ ਯਾਰ, ਜਦੋਂ ਐਂ ਕਰਦੇ ਹੋ।
ਮਿਲ ਹੀ ਗਿਆ ਹੁਣ ਤਾਂ ਦੁਕਾਨ ਤੇ। ਉਹ ਦੁਕਾਨ ਤੇ ਵੀ ਖਰਚ ਕਰ, ਕਿੱਧਰ ਗਿਆ ਸੀ?
ਉਹ ਕਿਵੇਂ ਆ? ਕਿਵੇਂ ਆ, ਵਾਲ ਕਟਾਉਣੇ ਆ?
ਉਹ ਬਾਹਰ ਕਰਾਉਣੇ ਸੀ, ਚਾਰ ਗੇੜੇ ਮਾਰ ਕੇ ਤੇਰੇ ਕੋਲੇ ਮੈਂ।
ਉਹ ਮੈਂ ਨਾ ਯਾਰ ਪਾਸੇ ਗਿਆ ਹੋਇਆ ਸੀਗਾ ਕਿਤੇ, ਪਹਿਲਾਂ ਵੀ ਬੰਦੇ ਯਾਰ ਲਾਂਭਾ ਦੇ ਗਏ ਦੋ ਤਿੰਨ।
ਪਾਸੇ ਦਾ ਕਿਹੜਾ ਪਤੀ ਹੈ?
ਪਾਸੇ ਗਿਆ ਹੋਇਆ ਸੀ, ਆ ਜਾ ਬੈਠ, ਵਾਲ ਕਟਾਉਣੇ ਆ ਜੇ।
ਤੈਨੂੰ ਪਤਾ ਹੀ ਅੱਜ ਕੱਲ ਦੇ ਮੁੰਡੇ ਗਏ ਉਹਦੇ ਆਸ਼ਕੀ ਮਾਰਦਾ ਫਿਰਦਾ ਹੋਇਆ, ਕਿਤੇ ਦੁਕਾਨ ਤੇ ਖੜੇ ਕਰ 4 ਰੁਪਏ ਕਮਾ ਲਾ।
ਓਏ ਆ ਓਏ ਨਾ ਨਾ, ਆਸ਼ਕੀ ਕਾਹਨੂੰ ਯਾਰ, ਮੈਂ ਤਾਂ ਤੈਨੂੰ ਪਤਾ ਰਿਸ਼ਤੇਦਾਰੀ ਚ ਗਿਆ ਹੋਇਆ ਸੀਗਾ, ਕੰਮ ਜਿਹਾ ਹੋ ਗਿਆ ਸੀ ਯਾਰ।
ਕੰਮ ਕਾਹਨੂੰ ਸੀ, ਸਾਰੇ ਤੇਰੇ ਗਾਹਕ ਖਰਾਬ ਹੋਈ ਜਾਂਦੇ ਨੇ।
ਬੈਠ ਬੈਠ ਕੇ ਰਾਂ।
ਤੇ ਪਹਿਲਾਂ ਦੱਸ ਕਿੰਨੇ ਪੈਸੇ ਲਏਗਾ ਵਾਲ ਕਟਾਈ ਦੇ?
ਪੈਸੇ 100 ਰੁਪਿਆ।
ਸਾਰੇ ਵਾਲ ਕਟਾਈ ਦੇ?
100 ਰੁਪਿਆ, ਬਾਲ ਸਾਰੇ ਹੁਣ ਦਾੜੀ ਤੇ ਆਹੀ ਹੁੰਦੇ ਹੈਗੇ ਕੇਸ, ਹੋਰ ਸਾਰੇ ਹਾਂ ਹਾਂ, ਉਹ ਤੂੰ ਗੱਲ ਤੂੰ ਦੂਸਰੇ ਪਾਸੇ ਲੈ ਕੇ ਆਣਾ ਮੈਨੂੰ ਲੱਗਦਾ, ਯਾਰ ਐ ਨਹੀਂ ਯਾਰ।
ਆਹੀ ਹੁੰਦੇ ਆ ਵਾਲ ਤਾਂ। ਨਹੀਂ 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 ਨਹੀਂ, ਵੀ ਸਾਰੇ ਵਾਲ ਵੀ ਇੱਧਰ ਕੱਛਾ ਕੁੱਛ ਚ ਵੀ ਹੋਰ ਵੀ ਐ ਹੁੰਦਾ ਸੀ ਮੈਂ।
ਹਾਂ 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 ਜੀ, ਵਾਲ ਆ ਸਿਰ ਦੇ ਤੇ ਦਾੜੀ ਦੇ।
100 ਰੁਪਏ ਸਾਰਾ ਜ਼ਿਆਦਾ ਹੀ ਨਹੀਂ ਯਾਰ, ਨਾ ਸਿਰ ਦਾ ਵੀ ਤਾਂ ਜ਼ਿਆਦਾ ਹੈ।
ਤੂੰ ਐਂ ਲੱਗਦਾ ਪਹਿਲਾਂ ਵੀ ਡਾਈ ਡੋਈ ਕਰਾਈ ਫਿਰਦਾ, ਹੋਰ ਤੋਂ ਕਰਵਾਇਆ ਹੈ ਕਿਸ ਤੋਂ?
ਡਾਈ ਕਿੱਥੇ ਕਰਾਉਣਾ, ਮੇਰੇ ਵਾਲ ਹੀ ਕਾਲੇ ਨੇ।
ਲੱਗਦਾ ਢੰਗ ਜਿਹਾ, ਮੈਂ ਕਿਹਾ ਜਿਵੇਂ ਡਾਈ ਜੀ ਕਰਾ ਰੱਖੀ ਹੁੰਦੀ ਹੈਗੀ।
ਨਹੀਂ ਨਹੀਂ, ਤੈਨੂੰ ਲੱਗਦਾ ਹੈ। ਪਤੰਦਰਾ ਹੋਏ ਤੂੰ ਮੈਨੂੰ ਬੁੜਾ ਹੋਣਾ ਹੀ ਜਾਣਾ ਯਾਰ।
ਬਸ ਬੁੜੀਆਂ ਵਾਲੀ ਉਮਰ ਹੀ ਹੈ ਹੁਣ, ਹੋਰ ਕੀ।
ਇੰਨੀ ਕਿੱਥੇ ਹੋ ਰਹੀ ਹੈ ਜੇ ਹੁਣ ਤੁਸੀਂ ਤੁਰੇ ਫਿਰਦੇ ਰਹਿੰਦੇ ਹੋ ਬਾਹਰ, ਸਾਡੇ ਵਰਗੇ ਤਾਂ ਨਹੀਂ ਜਾਂਦੇ। ਇਹ ਤਾਂ ਫੇਰ ਵੀ ਸਾਊ ਬੰਦੇ ਆ।
ਆਪਦੇ ਹਿਸਾਬ ਨਾਲ ਕਰਦੇ ਆ, ਕਿਵੇਂ ਕਰਨੇ ਆ?
ਤੂੰ ਆਪਦੇ ਹਿਸਾਬ ਨਾਲ ਹੀ ਕਰਦੇ। ਮੈਂ ਤੇਰੇ ਵਾਂਗੂ ਬਣਾ ਦੇ, ਮੁੰਡੇ ਖੁੰਡੇ ਵਾਲੇ ਬਣਾ ਦੇ।
ਤੇ ਹੁਣ ਤਾਂ ਤੂੰ ਕਹਿੰਦਾ ਸੀ ਮੈਂ ਮੁੰਡਾ ਖੁੰਡਾ, ਤੇ ਹੁਣ ਕਹਿੰਦਾ ਮੁੰਡੇ ਖੁੰਡੇ ਵਾਲਾ ਬਣਾ ਦੇ।
ਤੂੰ ਐਂ ਤਾਂ ਹੁਣ ਬਾਹਰ ਅੰਦਰ ਜਾਣਾ ਪੈਂਦਾ ਹੈ। ਤੂੰ ਅਗਰ ਕੱਟ ਨਾ ਪਾ ਦੀ ਕਿਤੇ।
ਕੱਟ ਜਿਹਾ ਪਾ ਦੇਣਾ ਇੱਥੇ।
ਨਾ ਨਾ, ਕੱਟ ਨਾ ਭਾਈ।
ਉਹ ਸੋਹਣਾ ਲੱਗੂਗਾ।
ਨਹੀਂ, ਉਹ ਬੜੇ ਬਿਨਾਂ ਕੱਟ ਤੋਂ।
ਮੈਂ ਕਿਹਾ ਸੋਹਣਾ ਲੱਗੂਗਾ, ਮੰਨ ਲਾ ਮੇਰੀ ਗੱਲ ਹੈ।
ਬਿਨਾਂ ਕੱਟ ਤੋਂ।
ਕੱਟ ਪਾਉਣੇ ਨਹੀਂ ਹੈਗੇ?
ਨਹੀਂ ਨਹੀਂ, ਕੱਟ ਨਹੀਂ ਪਾਉਣੇ।
ਮੈਂ ਕਿਹਾ ਦੇਖ ਲੈ, ਕੰਮ ਮੈਂ ਬਾਹਰੋਂ ਸਿੱਖ ਕੇ ਆਇਆਗਾ, ਵਧੀਆ ਬਣਾ ਦੂੰ ਜੇ ਮੈਂ ਕੱਟ ਕੁੱਟ ਪਾ ਕੇ।
ਬਾਹਰ ਨੂੰ ਤਾਂ ਕੈਨੇਡਾ 'ਚ ਜਾ ਕੇ ਇੱਥੇ ਧੱਕੇ ਖਾਂਦਾ ਫਿਰਦਾ ਉਹਨਾਂ, ਦੇਖਿਆ ਨਹੀਂ ਕਦੇ ਬਾਹਰ ਗਿਆ।
ਓਏ ਇੱਥੇ ਕਿਉਂ, ਮੈਂ ਪਹਿਲਾਂ ਕੰਮ ਸਿੱਖਿਆ ਜਦੋਂ, ਉਦੋਂ ਮੈਂ ਤਪੇ ਵਾਲਾ ਨਹੀਂ ਜਿਹੜਾ ਲੰਮੇ ਜੇ ਵਾਲਾਂ ਵਾਲਾ ਨਾਈ, ਉਹ ਜਿਹੜਾ ਇੰਸਟਾ ਤੇ ਬਾਹਲਾ ਚੱਲਦਾ।
ਜਿਹੜਾ ਲੰਮਾ ਤੇ ਲੋਕ ਮੈਂ ਗਲੀਆਂ 'ਚ ਤੁਰਿਆ ਫਿਰਦਾ, ਕਦੇ ਆਹ ਗਲੀ 'ਚ ਫਿਰਦਾ ਹੁੰਦਾ, ਕਦੇ ਇਹ 'ਚ। ਦੁਕਾਨ ਬੰਦ ਪਈ ਹੁੰਦੀ ਐ, ਤੂੰ ਦੇਖ ਕੇ ਪੁੱਠੇ ਮੁੜਦੇ ਆ।
ਓਏ ਉਹਦੇ ਤੋਂ ਕੰਮ ਸਿੱਖ ਕੇ ਆਇਆ ਮੈਂ, ਤਪੇ ਵਾਲੇ ਤੋਂ।
ਮੈਂ ਤਾਂ ਦੇਖਿਆ ਨਹੀਂ ਤਪੇ ਵਾਲੇ ਕੋਲੇ ਗਿਆ ਕਦੇ। ਬਾਹਲੇ ਬਰੀਕ ਨਾ ਕਰੀ।
ਬਰੀਕ ਨਹੀਂ, ਸ਼ੈਡਾਂ ਸ਼ੈਡਾਂ ਦਾ ਕਰਦੇ ਬਰੀਕ।
ਹਾਂ, ਸਾਈਡਾਂ ਬਰੀਕ ਕਰਦੇ, ਸਾਈਡਾਂ, ਹਾਂ ਹਾਂ।
ਸ਼ੈਡਾਂ ਕਰਾਂਗੇ ਬਰੀਕ, ਦੇਖਦਾ ਜਾਈਂ ਫਿਰ ਗਲੀ ਚ ਲੰਘਦੇ ਨੂੰ ਕੋਈ ਦੇਖੇ ਵੀ ਮਾੜਾ ਮੋਟਾ, ਫਿਰ ਮੁੰਡਾ ਤਾਂ ਫੇਰ ਹੀ ਲੱਗੇਗਾ ਤੂੰ ਜੇ ਸ਼ੈਡਾਂ ਬਰੀਕ ਹੋਣਗੀਆਂ।
ਬਾਕੀ ਬਾਹਲੇ ਉਹ ਵੀ ਨਾ ਨਾ ਜ਼ਿਆਦੇ ਕਰਦੀ।
ਨਹੀਂ ਕਰਦਾ, ਤੈਨੂੰ ਨਹੀਂ ਘਰੋਂ ਗਾਲਾਂ ਦਵਾਉਂਦਾ, ਟੈਨਸ਼ਨ ਕਿਉਂ ਲੈਣਾ ਤੂੰ?
ਘਰੋਂ ਤਾਂ ਹੈ ਹੀ ਨਹੀਂ ਕੋਈ ਗਾਲਾਂ ਦੇਣ ਵਾਲਾ, ਘਰੋਂ ਗਾਲਾਂ ਕੌਣ ਦੇਊ?
ਮੈਂ ਕਿਹਾ ਕਈ ਵਾਰੀ ਹੁੰਦਾਗਾ ਬੰਦੇ ਨੂੰ, ਮਾੜਾ ਮੋਟਾ ਹੁੰਦਾਗਾ ਘਰੋਂ।
ਨਾ, ਘਰੋਂ ਕੋਈ ਨਹੀਂ ਆਪਾਂ ਨੂੰ ਬੋਲਦਾ।
ਕਿਉਂ ਆਪਾਂ ਹੁਣ ਸਾਊ ਬੰਦੇ, ਜੇ ਤਾਂ ਹੁਣ ਕਿਤੇ ਬਾਹਰ ਅੰਦਰ ਤੁਹਾਡੇ ਮੂੰਹ ਧੱਕੇ ਖਾਂਦੇ ਹੋ ਤਾਂ ਘਰੇ ਬੋਲਣ।
ਓ ਯਾਰ, ਮੈਂ ਤਾਂ ਸਾਰਾ ਦਿਨ ਦੁਕਾਨ ਤੇ ਹੁੰਨਾਗਾ।
ਘਰੇ ਦੁਕਾਨ ਤੇ ਹੁਣ ਮੇਰਾ ਘਰੇ ਪਤੀ ਹੈ ਸਭ ਨੂੰ।
ਆਹ ਹੁਣ 2 ਦਿਨ ਗਿਆ ਸੀਗਾ ਕੰਮ। ਮੈਂ ਤਾਂ ਹੁਣ 2 ਦਿਨ ਕੰਮ ਗਿਆ ਸੀ।
ਵੀ ਇਹ ਕਿਤੇ ਰਾਤ ਨੂੰ ਘਰੇ ਆਏ ਤੇ ਦਿਨੇ ਆ ਜੇ ਵੀ ਪਤੀ ਹੈ ਇਹਦਾ, ਭਗਤ ਬੰਦਾ ਵੀ ਇਹ।
ਭਗਤ ਬੰਦਾ।
ਹੋਰ।
ਮੈਂ ਮੂੰਹ ਜਿਹਾ ਦਿਖਾਈ ਇੱਧਰ। ਠੀਕ ਆ, ਠੀਕ ਆ। ਬੰਦਾ ਦਾ ਭਗਤ।
ਤੇ ਮੂੰਹ ਤੇ ਕੀ ਲੱਗਿਆ? ਅੰਬ ਲੱਗੇ ਮੂੰਹ ਤੇ?
ਓਏ ਬਾਲ ਦੇਖਦਾ ਸੀ, ਗੁੱਸਾ ਕਰਦਾ ਯਾਰ ਤੂੰ ਤਾਂ, ਦਾੜੀ ਦੇ ਬਾਲ ਦੇਖਦਾ ਸੀ।
ਨਹੀਂ ਨਹੀਂ, ਗੁੱਸਾ ਨਹੀਂ, ਮੈਂ ਤਾਂ ਆਖਦੇ ਮੈਂ ਹੰਬ ਅੰਬ ਲੱਗੇ ਕਿਤੇ ਉਹ ਰੋਲਦਾ ਹੁਣੇ।
ਉਹ ਨਾ ਨਾ, ਦਾੜੀ ਦੇ ਬਾਲ ਦੇ, ਦਾੜੀ ਵੀ ਕੱਟਣੀ ਆ।
ਦਾੜੀ ਬਾਅਦ ਚ ਕੱਟਦੇ। ਤਾਂ ਕੈਂਚੀ ਹੋਈ ਜੇ ਜਾਣਦਾ ਨਹੀਂ ਹੋ ਤੂੰ, ਕਹਿੰਦਾ ਮੈਂ ਲੰਮੇ ਵਾਲਾ ਸਿੱਖ ਗਿਆ, ਕੈਂਚੀ ਚੁੰਝ ਖਬੋਤੀ ਸੀ ਤੇ।
ਓਏ ਕੰਮ।
ਉਹ ਦੇਖ ਯਾਰ ਬਾਈ ਬਣ ਕੇ ਕੰਨ ਨਾ ਵੱਢਦੀ ਕਿਤੇ ਤੂੰ।
ਉਹ ਨਹੀਂ ਯਾਰ, ਮੈਂ ਕੰਮ ਜਾਣਦਾ ਮੈਂ ਸਾਰਾ ਯਾਰ, ਤੂੰ ਹੀ ਗੱਲਾਂ ਕਰਦਾ।
ਜਾਂ ਤਾਂ ਪਹਿਲਾਂ ਚੁੰਝ ਜੀ ਖਬੋਤੀ, ਹੁਣ ਕੰਨ ਜੇ ਕੋਲੇ ਮਾਰੀ ਜਾਂਦਾ ਕੈਂਚੀ।
ਉਹ ਨਹੀਂ ਨਹੀਂ, ਤਾਂ ਸ਼ੈਡਾਂ ਲੋਡ ਕਰਦਾ ਤੇਰੀਆਂ ਇੱਥੋਂ, ਬਾਲ ਬੜੇ ਵਧੇ ਪਏ ਹੈਗੇ ਇੱਧਰ ਤੇ।
ਤੇ ਮਸ਼ੀਨ ਜੀ ਨਾਲ ਮਾਰਦਾ ਕਰਨਾ, ਉਹ ਮਸ਼ੀਨ ਜੀ ਨਾਲ ਘੁਮਾ ਦਿੰਦੇ ਆ।
ਮਾਰੂੰਗਾ ਮਸ਼ੀਨ ਨਾਲ, ਪਹਿਲਾਂ ਸੈੱਟ ਤਾਂ ਕਰਦਾ, ਬਾਲ ਤਾਂ ਤੂੰ ਖਰਾਬ ਕਰਾਈ ਫਿਰਦਾ, ਪਤਾ ਨਹੀਂ ਕਿਹਤੋਂ ਕਟਾ ਕੇ ਆਏਗਾ।
ਤੈਨੂੰ ਖਰਾਬ ਲੱਗਦੇ ਨੇ, ਬਾਲ ਤਾਂ ਸਹੀ ਨੇ ਮੇਰੇ।
ਉਹ ਕਾਹਨੂੰ ਸਹੀ ਹੈਗੇ, ਲੈ ਮਸ਼ੀਨ ਵੀ ਮਾਰਾਂਗੇ, ਤੇਰਾ ਚਾਅ ਪੂਰਾ ਕਰਾਂਗੇ।
ਉਹ ਕਿਹੜਾ ਗਾਹਾਂ ਲੁਧਿਆਣੇ ਸਿੱਖ ਕੇ ਆਇਆ ਸੀ, ਇੱਥੇ ਲਾ ਕੇ ਦੋ ਦਿਨ ਕਿਸੇ ਕੋਲੇ ਬਸ ਬਣ ਜਾਂਦੇ ਨੇ Hair dresser.
ਕੰਮ ਬਾਹਰੋਂ ਸਿੱਖ ਕੇ ਆਇਆ ਮੈਂ, ਸਰਟੀਫਿਕੇਟ ਵੀ ਬਣਿਆ ਹੋਇਆ ਹੈਗਾ ਮੇਰਾ।
ਆਪਾਂ ਨੇ ਮੂਹਰੇ ਲਿਖਾ ਲੈਣਗੇ ਸਲੂਨ।
ਚਰਚਾ ਹੈਗੀ ਮੇਰੀ, ਮੱਦੀ ਨਾਈ ਤੇ ਜਾਂਦੇ ਆ ਲੋਕ, ਕਹਿਤਾ ਤੂੰ ਤਾਂ।
ਉਹੀ ਹੈ ਤੂੰ ਜਿਹੜਾ ਇੱਥੇ ਇੱਕ ਪਹਿਲਾਂ ਸੇਫ ਕਰਦਾ ਕਰਦਾ ਇੱਕ ਮੁੰਡੇ ਦੀ ਸੇਫ ਕਰਕੇ ਇੱਕ ਪਾਸਾ ਛੱਡ ਕੇ ਜਿਹੜਾ ਰੋਟੀ ਖਾਣ ਲੱਗ ਗਿਆ ਸੀ।
ਉਹ ਕਾਹਨੂੰ ਫਿਰ ਐਂ ਤਾਂ ਹੁਣ ਸਾਰਾ ਕੁਝ ਦੇਖਣਾ ਪੈਂਦਾ ਯਾਰ, ਰੋਟੀ ਵਾਸਤੇ ਤੁਰੇ ਫਿਰਦੇ ਆਂਗੇ।
ਰੋਟੀ ਖਾਣ ਵਾਸਤੇ ਕੋਈ ਉਹਦਾ ਕਹਿੰਦਾ ਸੈਸ ਟਾਈਮ ਹੋ ਗਿਆ ਉਹ ਬੈਂਕ ਵਾਲਾ ਸੀ, ਪਤਾ ਨਹੀਂ ਕੋਈ ਕੈਸ਼ੀਅਰ ਸੀ, ਪਤਾ ਨੀ ਕਿਹੜਾ। ਕਹਿੰਦਾ ਤੁਹਾਡਾ ਉਹ ਹੁਣ ਤਾਂ ਸਾਡਾ ਵੀ ਹੋ ਜਾਂਦਾ, ਕਹਿੰਦਾ ਰਿਸੈਸ ਟਾਈਮ।
ਕਿੰਨੀਆਂ ਕੁ ਬਰੀਕ ਕਰਦੇ ਹੈਡਾ?
ਮੈਂ ਬਰੀਕ ਕਰਦੀ ਬਸ ਆਪਦੇ ਹਿਸਾਬ ਨਾਲ ਬੱਤ ਜੀਆਂ ਕਰਦੇ। ਉਹ ਕੀ ਕਰੀ ਜਾਂਦੇ? ਉਹ ਕੰਨ ਵਰਤਾ ਯਾਰ।
ਉਹ ਨਹੀਂ, ਮਾੜੀ ਜੀ ਲੱਗੀ ਹੈਗੀ।
ਅੰਦਰ ਆਏ ਵਿੱਚ ਉਹਦੇ ਮੈਂ ਲਹੂ ਨਿਕਲ ਕੰਨ ਵੱਢ ਕੇ ਰੱਖਤਾ। ਕੀ ਜਾਣਦਾ ਕੀ ਹੈ ਤੂੰ? ਮੈਂ ਨਹੀਂ ਕਰਾਉਂਦਾ ਓਏ।
ਉਹ ਮਾੜਾ ਜਿਹਾ ਲੱਗਿਆ ਯਾਰ, ਰੁਕ ਜਾ ਇੱਕ ਮਿੰਟ, ਗੋਹਾ ਫਾਹਾ ਲਾ ਦਿੰਦੇ ਆ।
ਨਾ ਮੈਂ ਨਹੀਂ ਕਰਾਉਂਦਾ ਯਾਰ। ਨਾ ਮੈਂ ਨਹੀਂ ਕਰਾਉਂਦਾ ਭਰਾਵਾ, ਕੰਨ ਵੱਢਤਾ, ਮੈਂ ਤਾਂ ਜਾਂਦਾ ਨਾ।
ਉਹ ਯਾਰ ਹੁਣ ਤੂੰ ਰੁਪਈਏ ਦੇਣ ਦਾ ਮਾਰਾ ਐਂ ਕਰਨ ਲੱਗ ਗਿਆ ਯਾਰ।
ਮੈਂ ਤਾਂ ਜਾਂਦਾ ਭਰਾਵਾ, ਮੈਂ ਨਹੀਂ ਕਰਾਉਂਦਾ, ਮੈਂ ਤਾਂ ਜਾਂਦਾ।
ਉਹ ਖੜ ਜਾ, ਉਹ ਬਾਈ ਰੁਪਈਏ ਤਾਂ ਦੇ ਦਿੰਦਾ ਯਾਰ।
ਬਈ ਹੈ ਨਹੀਂ, ਮੇਰੇ ਦਾ ਕੰਨ ਵੱਢਤਾ, ਮੇਰੇ ਦਾ ਕੰਨ ਵੱਢਤਾ, ਮੇਰੇ ਕੋਲ ਦੇਖੇਗੇ, ਮੈਂ ਤਾਂ ਜਾਂਦਾ।
ਓਏ ਐਂ ਕਿਉਂ ਕਰਦਾ ਯਾਰ ਹੁਣ ਤੂੰ? ਤੂੰ ਯਾਰ ਕੀ ਮੁੱਕਰ ਗਿਆ ਬੰਦਾ ਯਾਰ, ਕੰਮ ਕਰਾ ਕੇ ਸਾਰਾ ਲੈ ਕੀ ਯਾਰ, ਕੋਈ ਦੁਕਾਨ ਖੋਲ ਕੇ ਕਰੂਗਾ ਯਾਰ। ਰੋਟੀ ਖਾ ਕੇ ਆਈਏ ਯਾਰ, ਦੁਕਾਨ ਨੂੰ ਬੰਦ ਕਰਦੇ ਆ ਯਾਰ, ਹੋਰ ਕੰਮ ਕਰਨਾ ਆਪਣੀ ਕੋਈ ਯਾਰ ਗੱਲ ਆ ਯਾਰ ਕੋਈ। ਇਹ ਰੁਪਈਏ ਨਹੀਂ ਦੇ ਕੇ ਗਿਆ ਪਤੰਦਰ, ਮਸ਼ੀਨ ਮਾੜੀ ਜਿਹੀ ਲੱਗੀ ਕੰਨ ਨਾਲ, ਕਹਿੰਦਾ ਕੰਨ ਹੀ ਵੱਢਦਾ ਯਾਰ। ਸਰ ਗਿਆ ਯਾਰ ਬੰਦਿਆਂ ਦਾ। ਚੱਲ ਗਏ ਯਾਰ ਘਰੇ, ਰੋਟੀ ਖਾ ਕੇ ਆਈਏ ਯਾਰ।
ਕੀ ਯਾਰ, ਤਾਂ ਹੀ ਦੁਕਾਨ ਖੋਲਣ ਨੂੰ ਜੀ ਨਹੀਂ ਕਰਦਾ ਯਾਰ, ਜਦੋਂ ਬੰਦੇ ਐ ਰੁਪਈਏ ਨਹੀਂ ਨਾ ਦਿੰਦੇ। ਕਹਿੰਦਾ ਕੰਨ ਹੀ ਵੜਤਾ ਪਤੰਦਰ ਲੈ। ਕੰਨ ਕੰਜਰ ਦੇ ਮੈਂ ਕਸਾਈ ਆ ਵੀ ਕੰਨ ਵੜਤਾ ਤੇਰਾ। ਕੋਈ ਨਾ, ਕਦੇ ਫੇਰ ਅੜੂਗਾ ਤਾਂ ਸਹੀ, ਆਊਗਾ ਤਾਂ ਹੈਗਾ। ਹੋਰ ਤਾਂ ਮੈਨੂੰ ਪਤਾ ਹੀ ਆ ਕਿਸੇ ਤੋਂ ਕੰਮ ਕਰਾਉਂਦਾ ਨਹੀਂ ਇਹ, ਨਾ ਇਹ ਇੰਨੇ ਰੁਪਈਏ ਦੇਵੇ ਕਿਸੇ ਨੂੰ। ਆਪਾਂ ਤਾਂ ਚੱਲ 2 ਰੁਪਈਏ ਘੱਟ 'ਚ ਵੀ ਕਰ ਦਿੰਦੇ ਸੀ ਕੰਮ। ਮਾੜੀ ਜੀ ਮਸ਼ੀਨ ਲੱਗੀ, ਕਹਿੰਦਾ ਮੇਰਾ ਕੰਨ ਹੀ ਵੜਤਾ। ਤੇਰੀ ਭੇਟਾ ਦੇਤੀ ਦਸ ਕੰਨ ਵੱਢ ਕੇ।